ਪੰਜਾਬ ਦੀ ਧਰਤੀ, ਜਿਸ ਦੀ ਮਿੱਟੀ ਵਿੱਚ ਇਤਿਹਾਸ ਦੀਆਂ ਅਨੇਕਾਂ ਗੂੰਜਾਂ ਦਫਨ ਨੇ, ਫਰੀਦਕੋਟ ਜ਼ਿਲ੍ਹੇ ਦੇ ਪਿੰਡ ਬੀੜ ਸਿੱਖਾਂ ਵਿੱਚ ਸਥਿਤ ਹੈ ਇੱਕ ਅਜਿਹਾ ਨਾਮ ਜਿਸ ਨੂੰ ਲੋਕ ਅੱਜ ਵੀ ਸ਼ਰਧਾ ਨਾਲ ਯਾਦ ਕਰਦੇ ਨੇ, ਬਾਬਾ ਕਾਲਾ ਮਹਿਰ। ਕਹਾਣੀਆਂ ਦੱਸਦੀਆਂ ਨੇ ਕਿ ਬਾਬਾ ਕਾਲਾ ਮਹਿਰ ਨੇ ਆਪਣੇ ਸਮੇਂ ਵਿੱਚ ਲੋਕਾਂ ਦੇ ਦੁੱਖ ਦੂਰ ਕੀਤੇ, ਧਰਮ ਤੇ ਇਨਸਾਫ ਰਾਹੀਂ ਲੋਕਾਂ ਨੂੰ ਜੀਵਨ ਜਿਉਣ ਦਾ ਸੱਚਾ ਮਾਰਗ ਦਿਖਾਇਆ। ਲੋਕ ਧਾਰਮਿਕਤਾ ਤੇ ਗੁਰਮਤਿ ਦਾ ਅਜਿਹਾ ਮਿਲਾਪ ਜਿਸ ਨੇ ਉਹਨਾਂ ਨੂੰ ਪਿੰਡ ਦੇ ਹਰ ਘਰ ਵਿੱਚ ਪ੍ਰੇਰਨਾ ਦਾ ਚਾਨਣ ਬਣਾਇਆ। ਬਾਬਾ ਕਾਲਾ ਮਹਿਰ ਦੀਆਂ ਯਾਦਾਂ ਨਾਲ ਜੁੜੇ ਇਸ ਸਥਾਨ ਤੇ ਅੱਜ ਵੀ ਮੇਲੇ ਲੱਗਦੇ ਨੇ। ਇੱਥੇ ਆਉਣ ਵਾਲੇ ਸ਼ਰਧਾਲੂ ਮਨੁੱਖੀ ਏਕਤਾ ਤੇ ਸਾਦਗੀ ਦਾ ਪਾਠ ਪੜ੍ਹਦੇ ਨੇ, ਜਿੱਥੇ ਲੋਕੀ ਮੰਨਦੇ ਨੇ ਕਿ ਇੱਥੇ ਕੀਤੀ ਅਰਦਾਸ ਕਦੇ ਖਾਲੀ ਨਹੀਂ ਜਾਂਦੀ। ਫਰੀਦਕੋਟ ਦੇ ਪਿੰਡ ਦੀ ਇਹ ਧਰਤੀ ਅੱਜ ਵੀ ਉਸ ਇਤਿਹਾਸ ਨੂੰ ਸੰਭਾਲੀ ਬੈਠੀ ਹੈ, ਜਿੱਥੇ ਰੂਹਾਨੀ ਤਾਕਤ ਤੇ ਲੋਕ ਧਾਰਮਿਕਤਾ ਨੇ ਮਿਲ ਕੇ ਇੱਕ ਅਮਰ ਨਿਸ਼ਾਨ ਛੱਡਿਆ। ਇਹ ਹੈ ਬਾਬਾ ਕਾਲਾ ਮਹਿਰ ਦੀ ਵਿਰਾਸਤ। ਬਾਬਾ ਕਾਲਾ ਮਹਿਰ ਸੰਧੂਆਂ ਦਾ ਵੱਡ ਵਡੇਰਾ ਹੋਇਆ ਦੱਸਿਆ ਗਿਆ ਹੈ। ਕਿਹਾ ਜਾਂਦਾ ਹੈ ਕਿ ਬਾਬਾ ਕਾਲਾ ਮਹਿਰ ਪਿੰਡ ਮਰਾਣਾ ਨੇੜੇ ਸਰਹਾਲੀ, ਜ਼ਿਲ੍ਹਾ ਅੰਮ੍ਰਿਤਸਰ ਦਾ ਵਸਨੀਕ ਸੀ। ਉਸ ਦਾ ਅਸਲੀ ਨਾਮ ਮੈਜਲ ਸੀ। ਉਸ ਦੇ ਪਿਤਾ ਬੋਗਾ ਸੰਧੂ ਮੱਝੀਆਂ ਚਾਰਨ ਦਾ ਕੰਮ ਕਰਿਆ ਕਰਦੇ ਸੀ। ਇਹ ਮੰਨਿਆ ਜਾਂਦਾ ਹੈ ਕਿ ਬਾਬਾ ਦੇ ਵੱਡ ਵਡੇਰਿਆਂ ਦਾ ਪਿਛੋਕੜ ਗਜਨੀ ਦੇ ਨਾਲ ਸੰਬੰਧਿਤ ਹੈ। ਉਹਨਾਂ ਦੇ ਵੱਡ ਵਡੇਰੇ ਗਜਨੀ ਤੋਂ ਸਿੰਧ ਤੇ ਫਿਰ ਪੰਜਾਬ ਆਏ। ਪੰਜਾਬ ਵਿੱਚ ਸਭ ਤੋਂ ਪਹਿਲਾਂ ਇਹ ਲਾਹੌਰ ਨੇੜੇ ਇੱਕ ਪਿੰਡ ਕਾਹਨਾ ਕਾਛਾ ਆਏ ਤੇ ਇਹ ਪਿੰਡ ਹੁਣ ਪਾਕਿਸਤਾਨ ਵਿੱਚ ਰਹਿ ਗਿਆ। ਕਿਹਾ ਜਾਂਦਾ ਹੈ ਕਿ ਇਹ ਸਾਰਾ ਪਿੰਡ ਸੰਧੂਆਂ ਦਾ ਹੀ ਸੀ।
ਬੋਗਾ ਸੰਧੂ ਉਸ ਸਮੇਂ ਮੱਝੀਆਂ ਚਾਰਨ ਦਾ ਕੰਮ ਕਰਿਆ ਕਰਦਾ ਸੀ ਤੇ ਇੱਕ ਦਫਾ ਉਹ ਮੱਝਾਂ ਚਾਰਦੇ ਚਾਰਦੇ ਇਸ ਇਲਾਕੇ ਵਿੱਚ ਆਏ ਤਾਂ ਉੱਥੇ ਕੁਝ ਲੋਕ ਪੰਜ ਪੀਰਾਂ ਦੀ ਇਬਾਦਤ ਕਰ ਰਹੇ ਸੀ। ਤਾਂ ਬੋਗਾ ਸੰਧੂ ਨੇ ਉਹਨਾਂ ਨੂੰ ਬੇਨਤੀ ਕੀਤੀ ਕਿ ਉਹਨਾਂ ਦੇ ਕੋਈ ਬੇਟਾ ਨਹੀਂ ਹੈ, ਕਿ ਤੁਸੀਂ ਸਾਡੀ ਅਰਦਾਸ ਕਰ ਦਿਓ। ਤਾਂ ਉਹਨਾਂ ਨੇ ਅਰਦਾਸ ਕੀਤੀ ਤੇ ਕਿਹਾ ਜਾਂਦਾ ਹੈ ਕਿ ਪਿੱਛੋਂ ਬੋਗਾ ਸੰਧੂ ਦੇ ਘਰ ਬਾਬਾ ਕਾਲਾ ਮਹਿਰ ਦਾ ਜਨਮ ਹੋਇਆ। ਉਹ ਵੀ ਆਪਣੇ ਬਾਪ ਦੀ ਤਰ੍ਹਾਂ ਇੱਥੇ ਮੱਝਾਂ ਚਾਰਿਆ ਕਰਦੇ ਸੀ। ਇੱਕ ਦਫਾ ਉਹਨਾਂ ਨੂੰ ਕਹਿੰਦੇ ਪੰਜੇ ਪੀਰ ਮਿਲੇ ਤੇ ਕਾਲਾ ਮਹਿਰ ਨੇ ਉਹਨਾਂ ਨੂੰ ਦੁੱਧ ਛਕਾ ਛਕਾਇਆ ਤੇ ਨਾਲ ਖੀਰ ਛਕਾਈ। ਉਹ ਬਹੁਤ ਖੁਸ਼ ਹੋਏ। ਉਸ ਤੋਂ ਬਾਅਦ ਕਿਹਾ ਜਾਂਦਾ ਹੈ ਕਿ ਗੋਰਖਨਾਥ ਇੱਥੇ ਆਇਆ ਤਾਂ ਗੋਰਖਨਾਥ ਨੇ ਕਿਹਾ ਕਿ ਜੱਗ ਕਰਨਾ ਹੈ, ਸਾਨੂੰ ਦੁੱਧ ਦਿਓ। ਤਾਂ ਬਾਬਾ ਕਾਲਾ ਮਹਿਰ ਨੇ ਕਿਹਾ ਕਿ ਉਹਨਾਂ ਦੇ ਕੋਲ ਕੋਈ ਵੀ ਜਿਹੜੀ ਮੱਝ ਹੈ ਉਹ ਦੁੱਧ ਦੇਣ ਵਾਲੀ ਨਹੀਂ। ਤਾਂ ਗੋਰਖਨਾਥ ਨੇ ਇੱਕ ਅਫਸਰ ਝੋਟੀ ਦੇ ਵੱਲ ਹੱਥ ਕਰਦਿਆਂ ਕਿਹਾ ਕਿ ਇਸ ਨੂੰ ਚੋ ਲਓ। ਤਾਂ ਉਹਨਾਂ ਰਮਜ਼ ਸਮਝ ਕੇ ਉਸ ਨੂੰ ਚੋਇਆ ਤਾਂ ਜੱਗ ਕਰਨ ਤੋਂ ਵੀ ਜ਼ਿਆਦਾ ਦੁੱਧ ਚੋਇਆ ਗਿਆ। ਬਾਅਦ ਦੇ ਵਿੱਚ ਇਹਨਾਂ ਨੂੰ ਬਖਸ਼ਿਸ਼ ਕੀਤੀ ਤੇ ਗੋਰਖਨਾਥ ਨੇ ਇਹਨਾਂ ਦਾ ਨਾਮ ਮਾਹਿਰ ਰੱਖ ਦਿੱਤਾ ਤੇ ਇਹ ਕਾਲਾ ਮਾਹਿਰ ਦੇ ਨਾਂ ਨਾਲ ਜਾਣੇ ਜਾਣ ਲੱਗੇ। ਭੱਟੀਆਂ ਦੇ ਨਾਲ ਇਹਨਾਂ ਦੀ ਪਹਿਲਾਂ ਤੋਂ ਹੀ ਨਹੀਂ ਸੀ ਬਣਦੀ। ਉਹ ਇਹਨਾਂ ਦੀ ਉਹ ਅਫਸਰ ਝੋਟੀ ਲੈ ਗਏ ਤੇ ਬਾਅਦ ਵਿੱਚ ਮੋੜਨ ਤੋਂ ਇਨਕਾਰੀ ਹੋ ਗਏ। ਇਹਨਾਂ ਨੇ ਜਦੋਂ ਉਹ ਝੋਟੀ ਮੰਗੀ ਤਾਂ ਕਹਿੰਦੇ ਉਹ ਝੋਟੀ ਚਰਾਂਦ ਵਿੱਚ ਗਈ, ਵਾਪਸ ਨਹੀਂ ਆਈ। ਕਿਹਾ ਜਾਂਦਾ ਹੈ ਕਿ ਬਾਬਾ ਗੋਰਖਨਾਥ ਜੀ ਦੇ ਵੱਲੋਂ ਦਿੱਤਾ ਇੱਕ ਪਿਆਲਾ ਇਹਨਾਂ ਨੇ ਪੀਤਾ ਤਾਂ ਇਹਨਾਂ ਨੇ ਸਰੂਰ ਦੇ ਵਿੱਚ ਆ ਕੇ ਉਸ ਝੋਟੀ ਦਾ ਨਾਂ ਲੈ ਕੇ ਆਵਾਜ਼ ਮਾਰੀ ਤੇ ਝੋਟੀ ਦਰਵਾਜ਼ੇ ਭੰਨਦੀ ਹੋਈ ਇਹਨਾਂ ਦੇ ਕੋਲ ਆ ਗਈ। ਭੱਟੀਆਂ ਨੇ ਰੋਕਣ ਦੀ ਕੋਸ਼ਿਸ਼ ਕੀਤੀ ਪਰ ਨਹੀਂ ਰੋਕ ਪਾਏ। ਪਰ ਬਾਅਦ ਦੇ ਵਿੱਚ ਜਦੋਂ ਬਾਬਾ ਕਾਲਾ ਮਹਿਰ ਸੌਂ ਰਹੇ ਸੀ ਤਾਂ ਭੱਟੀਆਂ ਨੇ ਪਿਛਲੇ ਪਾਸਿਓਂ ਆ ਕੇ ਤਲਵਾਰ ਦੇ ਨਾਲ ਸਿਰ ਧੜ ਤੋਂ ਅਲੱਗ ਕਰ ਦਿੱਤਾ। ਤਾਂ ਕਿਹਾ ਜਾਂਦਾ ਹੈ ਕਿ ਇਕੱਲਾ ਧੜ ਹੀ ਭੱਟੀਆਂ ਦੇ ਨਾਲ ਲੜਦਾ ਰਿਹਾ ਤੇ ਉਹਨਾਂ ਦਾ ਤਹਿਸ ਨਹਿਸ ਕਰ ਦਿੱਤਾ। ਡੀਐਸਪੀ ਦਰਸ਼ਨ ਸੰਧੂ ਦੇ ਵੱਲੋਂ ਲਿਖੀ ਗਈ ਕਿਤਾਬ ਦੇ ਵਿੱਚ ਇਹ ਜ਼ਿਕਰ ਕੀਤਾ ਗਿਆ ਹੈ ਕਿ ਉਹਨਾਂ ਦਾ ਧੜ ਲੜਦਾ ਲੜਦਾ ਸੀਤੋ ਗੁੰਨੋ ਪਹੁੰਚਿਆ ਤਾਂ ਇੱਕ ਜਨਾਨੀ ਨੇ ਉਸ ਦੇ ਉੱਤੇ ਨੀਲ ਦਾ ਛਿੱਟਾ ਦੇ ਦਿੱਤਾ ਤਾਂ ਧੜ ਠੰਡਾ ਹੋ ਗਿਆ। ਉਸ ਤੋਂ ਬਾਅਦ ਉਸ ਧੜ ਨੂੰ ਇੱਥੇ ਲਿਆ ਕੇ ਸੰਸਕਾਰ ਕੀਤਾ ਗਿਆ ਤੇ ਹੁਣ ਉਸ ਜਗ੍ਹਾ ਤੇ ਬਹੁਤ ਮਾਨਤਾ ਹੈ ਤੇ ਲੋਕ ਦੂਰੋਂ ਦੂਰੋਂ ਚੱਲ ਕੇ ਆਉਂਦੇ ਨੇ। ਇਸ ਜਗ੍ਹਾ ਤੇ ਕਿਹਾ ਜਾਂਦਾ ਹੈ ਕਿ ਸ਼ਰਾਬ ਚੜ੍ਹਦੀ ਹੈ ਤੇ ਲੋਕਾਂ ਨੂੰ ਉਹ ਪ੍ਰਸ਼ਾਦ ਦੇ ਤੌਰ ਤੇ ਵਰਤਾਈ ਵੀ ਜਾਂਦੀ ਹੈ। ਇਹ ਜਗ੍ਹਾ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਸਥਿਤ ਹੈ ਤੇ ਇੱਕ ਸੰਘਣੇ ਜੰਗਲ ਦੇ ਵਿੱਚ ਇਹ ਜਗ੍ਹਾ ਬਣੀ ਹੋਈ ਹੈ।